ਦੇਸ਼ ਨੂੰ ਅੰਗਰੇਜ਼ ਹਕੂਮਤ ਤੋਂ ਆਜ਼ਾਦ ਕਰਵਾਉਣ ਲਈ ਭਾਰਤ ਵਿੱਚ ਸਭ ਤੋਂ ਪਹਿਲਾਂ ਸਤਿਗੁਰੂ ਰਾਮ ਸਿੰਘ ਜੀ ਨੇ 13 ਅਪ੍ਰੈਲ 1857 ਈਸਵੀ ਨੂੰ ਆਜ਼ਾਦੀ ਦਾ ਬਿਗੁਲ ਵਜਾਇਆ। ਕੂਕਾ ਅੰਦੋਲਨ ਤਹਿਤ ਅੰਗਰੇਜ਼ ਹਕੂਮਤ ਨੇ 66 ਨਾਮਧਾਰੀ ਸਿੰਘਾਂ ਨੂੰ ਮਲੇਰਕੋਟਲਾ ਵਿਖੇ ਤੋਪਾਂ ਨਾਲ ਉਡਾ ਦਿੱਤਾ, 9 ਸਿੰਘਾਂ ਨੂੰ ਫਾਂਸੀ ਤੇ ਚੜ੍ਹਾ ਦਿੱਤਾ ਅਤੇ ਅਨੇਕਾਂ ਜ਼ੁਲਮ ਕੀਤੇ। ਮੌਜੂਦਾ ਨਾਮਧਾਰੀ ਮੁਖੀ ਸ਼੍ਰੀ ਸਤਿਗੁਰੂ ਉਦੇ ਸਿੰਘ ਜੀ ਦੀ ਕਿਰਪਾ ਸਦਕਾ ਵੱਡੇ ਪੱਧਰ ਤੇ ਫਿਲਮ ਕੂਕਾ ਵਿਦਰੋਹ ਦੀ ਸ਼ੂਟਿੰਗ ਚੱਲ ਰਹੀ ਹੈ। ਫਿਲਮ ਦੇ ਡਾਇਰੈਕਟਰ ਚਰਨਜੀਤ ਸਿੰਘ ਨੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ।
ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ 13 ਅਪ੍ਰੈਲ 1857 ਈਸਵੀ ਨੂੰ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਆਜ਼ਾਦੀ ਦਾ ਮੁੱਢ ਬੰਨ੍ਹਿਆ ਸੀ, ਸ੍ਰੀ ਭੈਣੀ ਸਾਹਿਬ ਵਿਖੇ ਤਿਕੋਣਾ ਝੰਡਾ ਲਹਿਰਾ ਕੇ। ਸ੍ਰੀ ਸਤਿਗੁਰੂ ਉਦੈ ਸਿੰਘ ਜੀ ਦੀ ਕਿਰਪਾ ਸਦਕਾ ਦੇਸ਼ ਦੀ ਆਜ਼ਾਦੀ ਦੀ ਲਹਿਰ ਤੇ ਇੱਕ ਫਿਲਮ ਬਣਾਈ ਜਾ ਰਹੀ ਹੈ। ਅਸੀਂ ਉਹਨਾਂ ਦੇ ਜਿਹੜੇ ਵੀ ਕਰ ਰਹੇ ਨੇ, ਉਹਨਾਂ ਨਾਲ ਗੱਲ ਕਰਨ ਤਰਨਪਾਲ ਜੀ ਨਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਭਾਜੀ, ਕਿਹੜੀ ਪਿਕਚਰ ਆ, ਕੀ ਨਾਮ ਆ ਜੀ ਇਹਦਾ, ਕੀ ਰੱਖਿਆ ਗਿਆ ਜੀ?
ਇਹ ਵੀ ਕੂਕਾ ਵਿਦਰੋਹ ਤੇ ਸਤਿਗੁਰੂ ਰਾਮ ਸਿੰਘ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਹ ਅਸੀਂ ਬਣਾ ਰਹੇ ਹਾਂ ਭੈਣੀ ਸਾਹਿਬ ਦੇ ਵੱਲੋਂ ਕਿ ਸਾਰੀ ਸੰਗਤ ਨੂੰ ਤੇ ਬਾਹਰ ਵਾਲੀ ਸੰਗਤ ਨੂੰ ਵੀ ਪਤਾ ਚੱਲੇ ਕਿ ਜਿਹੜਾ ਸਤਿਗੁਰੂ ਰਾਮ ਸਿੰਘ ਜੀ ਨੇ ਸੰਗਤ ਉੱਤੇ ਕਿਰਪਾ ਕੀਤੀ ਔਰ ਜਿਹੜੇ ਸ਼ਹੀਦਾਂ ਨੇ ਕੁਰਬਾਨੀਆਂ ਪਾਈਆਂ ਨੇ, ਜਿਹਦੇ ਕਰਕੇ ਇਸ ਦੇਸ਼ ਦੀ ਆਜ਼ਾਦੀ ਪ੍ਰਾਪਤ ਹੋਈ, ਉਹ ਕੀ ਕੀ ਵਾਕਿਏ ਹੋਏ ਸਨ, ਕਦੋਂ ਹੋਏ ਸਨ, ਕਿਸ ਤਰ੍ਹਾਂ ਹੋਏ ਸਨ, ਉਹ ਸਾਰਾ ਜਿਹੜਾ ਵੇਰਵਾ ਹੈਗਾ ਹੈ, ਅਸੀਂ ਲੋਕਾਂ ਦੇ ਸਾਹਮਣੇ ਪੇਸ਼ ਕਰ ਸਕੀਏ।
ਤਰਨਪਾਲ ਜੀ, ਇਹ ਆਪਣਾ ਕਿਹੜੀ ਕਿਹੜੀ ਜਗ੍ਹਾ, ਤਰਨਜੀਤ ਜੀ ਸਰ, ਕਿੱਥੇ ਕਿੱਥੇ ਆਪਾਂ ਤੁਸੀਂ ਸ਼ੂਟ ਕੀਤਾ?
ਤਰਨਜੀਤ।
ਕਾਫੀ ਦੇਰ ਹੋ ਗਈ ਤੁਹਾਨੂੰ ਇਹ ਕਰਦੇ ਨੂੰ, ਕਿਹੜੀ ਕਿਹੜੀ ਜਗ੍ਹਾ ਇਹਨਾਂ ਨੇ ਕੀਤਾ?
ਇਹ ਅਸੀਂ ਪੁਰਾਣਾ ਭੈਣੀ ਸਾਹਿਬ ਬਣਾਇਆ ਸੀ ਐਲਨਾਬਾਦ ਵਿੱਚ, ਸਰਸੇ ਦੇ ਕੋਲ, ਤੇ ਹੁਣ ਜਿਹੜਾ ਹੈਗਾ ਹੈ ਅਸੀਂ ਦੋਰਾਹੇ ਵੀ ਸ਼ੂਟ ਕੀਤਾ ਹੈ, ਜਿੱਥੇ ਅਸੀਂ ਮਲੇਰਕੋਟਲਾ ਦਾ ਪਿੰਡ ਵੀ ਬਣਾਇਆ ਹੈ, ਤੇ ਹੁਣ ਇੱਥੇ ਭੈਣੀ ਸਾਹਿਬ ਵਿੱਚ ਇਹ ਸਤਿਗੁਰੂ ਰਾਮ ਸਿੰਘ ਦੇ ਪਰਦੇਸ ਗਮਨ ਦਾ ਸੀਨ ਜਿਹੜਾ ਹੈਗਾ ਹੈ, ਜਦੋਂ ਅੰਗਰੇਜ਼ ਸਤਿਗੁਰੂ ਜੀ ਨੂੰ ਜਲਾਵਤਨ ਕਰਕੇ ਰੰਗੂਨ ਲੈ ਗਏ ਸਨ, ਉਹ ਉਸ ਦੀ ਫਿਲਮਿੰਗ ਕਰਦੇ ਪਏ ਹੁਣ।
ਤੇ ਸਰ, ਇਹਦੇ ਵਿੱਚ ਕਲਾਕਾਰ ਜਿਹੜੇ ਨੇ, ਆਰਟਿਸਟ ਨੇ, ਉਹ ਕਿੱਥੋਂ ਲਏ ਨੇ, ਕਿੱਥੋਂ ਆਪਣੇ ਲੋਕਲ ਨੇ ਕਿ ਬਾਹਰੋਂ ਵੀ ਲਏ ਹੋਏ ਨੇ?
ਇਹ ਮੋਸਟਲੀ ਐਕਟਰ ਸਾਰੇ ਜਿਹੜੇ ਹੈਗੇ ਨੇ ਬੰਬੇ ਤੋਂ ਆਏ ਨੇ। ਜਿਹੜੇ ਆਪਣੇ ਫੋਰਨ ਐਕਟਰਸ ਹੈਗੇ ਨੇ, ਕੁਝ ਪੋਲੈਂਡ ਤੋਂ ਹੈਗੇ ਨੇ, ਕੁਝ ਅਮਰੀਕਾ ਤੋਂ ਹੈਗੇ ਨੇ, ਕੁਝ ਇੰਗਲੈਂਡ ਤੋਂ ਹੈਗੇ ਨੇ ਤੇ ਕੁਝ ਆਇਰਲੈਂਡ ਤੋਂ ਹੈਗੇ ਨੇ ਜੀ।
ਸਰ, ਜਿਹੜੀ ਇਹ ਫਿਲਮ ਆ, ਇਹ ਵੱਡੇ ਵੱਡੇ ਪਰਦੇ ਤੇ ਚੱਲੂਗੀ ਕਿਸ ਤਰ੍ਹਾਂ ਵੀ, ਕਿਸ ਤਰ੍ਹਾਂ ਕਿ ਆਪਾਂ ਆਪਣੇ ਲਈ ਉਹ ਡਾਕੂਮੈਂਟਰੀ ਬਣਾ ਰਹੇ ਹਾਂ ਕਿ ਪੂਰੇ ਆਲ ਵਰਲਡ ਚੱਲੂ, ਕਿਸ ਤਰ੍ਹਾਂ ਜੀ?
ਇਹ ਸਭ ਜਗ੍ਹਾ ਆਏ ਜੀ ਕਿ ਭੈਣੀ ਸਾਹਿਬ ਦੇ YouTube channel ਦੇ ਉੱਤੇ, ਤੇ ਇੱਥੇ ਭੈਣੀ ਸਾਹਿਬ ਵਿੱਚ ਜਿਹੜਾ ਸੱਚੇ ਪਾਤਸ਼ਾਹ ਮਿਊਜ਼ੀਅਮ ਬਣਾ ਰਹੇ ਨੇ, ਉਸ ਮਿਊਜ਼ੀਅਮ ਵਿੱਚ ਰੋਜ਼ ਦਿਖਾਈ ਜਾਏਗੀ ਜੀ ਇਹ ਫਿਲਮ।
ਤੇ ਅਸੀਂ ਗੱਲਬਾਤ ਕਰਾਂਗੇ, ਕੋਈ ਬਾਹਰੋਂ ਵੀ ਆਰਟਿਸਟ ਆਏ ਹੋਏ ਨੇ। Hello sir.
ਇਹਨਾਂ ਨੂੰ ਪਤਾ ਨਹੀਂ।
ਸਰ, ਕਹਾਂ ਸੇ sir?
Yeah, yeah.
Where are you from, sir? He wants to know.
My name is Michael. I'm from Poland, but I live in India for many years. My wife is Indian, so I'm staying in Mumbai.
ਤੁਸੀਂ ਦੇਖ ਸਕਦੇ ਹੋ ਕਾਫੀ ਬਾਹਰੋਂ ਕਲਾਕਾਰ ਵੀ ਇਹਦੇ ਵਿੱਚ ਆਏ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜਿੰਨੇ ਆਰਟਿਸਟ ਆਏ ਹੋਏ ਨੇ।
ਇਹਨਾਂ ਦਾ ਨਾਂ ਹੈਗਾ ਹੈ ਜੈਨ। ਇਹਨਾਂ ਨੇ ਕਰਨਲ ਬੇਲੀ ਦਾ ਰੋਲ ਕੀਤਾ, ਜਿਨ੍ਹਾਂ ਨੇ ਸਤਿਗੁਰੂ ਰਾਮ
ਹਾਂਜੀ। ਹਾਂਜੀ, क्या ਰੋਲ ਕਰ ਰਹੇ ਹੋ?
Hello, my name's Jan. I play Colonel Bailey, who was a very stringent role of chasing up Sadhguru. And although I was an Englishman, I watch the past and I feel ashamed sometimes. <laughs>
ਤੁਸੀਂ ਦੇਖ ਸਕਦੇ ਹੋ ਜੀ ਕਿੰਨੀ ਬਾਹਰੋਂ ਬਾਹਰੋਂ ਬਹੁਤ ਹੀ ਵੱਡੇ ਪੱਧਰ ਤੇ ਆ ਰਹੀ ਹੈ। ਮੈਂ ਸਾਰਿਆਂ ਨੂੰ ਅਪੀਲ ਕਰਾਂਗਾ, ਜਦੋਂ ਫਿਲਮ ਬਣ ਕੇ ਤਿਆਰ ਹੋ ਰਹੀ ਹੈ, ਸਭ ਨੂੰ ਜ਼ਰੂਰ ਸਾਡਾ ਫਰਜ਼ ਬਣਦਾ ਸਾਨੂੰ ਪਤਾ ਲੱਗੇ ਸਾਡੇ ਦੇਸ਼ ਦੀ ਆਜ਼ਾਦੀ ਲਈ ਕੂਕਾ ਲਹਿਰ ਨੇ, ਸਤਿਗੁਰੂ ਰਾਮ ਸਿੰਘ ਨੇ ਕਿੰਨਾ ਯੋਗਦਾਨ ਪਾਇਆ, ਸਾਨੂੰ ਦੇਖਣਾ ਜੀ। ਸਤਿ ਸ਼੍ਰੀ ਅਕਾਲ ਜੀ।